ਮਾਨ ਸਾਬ ਕਹਿੰਦੇ ਕੁਛ ਆ, ਕਰਦੇ ਕੁਛ ਆ।
ਸਰਕਾਰ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ। ਇਹ ਸਰਕਾਰ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ।
ਇਹਨਾਂ ਨੇ ਸਾਡੀਆਂ ਦੋਨੇ ਡਿਮਾਂਡਾਂ ਜਿਹੜੀਆਂ ਬਿਲਕੁਲ ਮੰਨੀਆਂ ਨਹੀਂ ਤੇ ਅਸੀਂ ਇਹਨਾਂ ਦਾ, ਪੰਜਾਬ ਸਰਕਾਰ ਦਾ ਵਿਰੋਧ ਕਰਦੇ ਆ ਵੀ ਜਿੱਥੇ ਜਿੱਥੇ ਵੀ ਚਾਹੇ ਭਾਜਪਾ ਦੇ ਜਾਣ।
ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਕ ਮਈ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।
ਅੱਜ ਵੀ ਜਿਹੜੀ ਆ ਸਰਕਾਰਾਂ ਨੇ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਅੱਜ ਜਿਹੜੀ ਡਿਊਟੀ ਲੜ ਲੜ ਕੇ ਅਸੀਂ ਅੱਠ ਘੰਟੇ ਦੀ ਕਰਾਈ ਸੀ, ਅੱਜ ਉਹ ਡਿਊਟੀ ਜਿਹੜੀ ਬਾਰਾਂ ਬਾਰਾਂ ਘੰਟੇ ਦੀ ਸਰਮਾਏਦਾਰਾਂ ਨਾਲ ਮਿਲ ਕੇ ਉਹਨਾਂ ਤੋਂ ਕਰਵਾਈ ਜਾ ਰਹੀ ਆ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Centre of Indian Trade Union ਦੇ ਵੱਲੋਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਮੁੱਖ ਦਫ਼ਤਰ ਸਾਨੀਪੁਰ ਰੋਡ, ਸਰਹੰਦ ਵਿਖੇ ਸੂਬਾ ਪ੍ਰਧਾਨ ਹਰਜੀਤ ਕੌਰ ਪੰਜੋਲਾ ਦੀ ਅਗਵਾਈ ਦੇ ਵਿੱਚ ਅੰਤਰਰਾਸ਼ਟਰੀ ਮਜ਼ਦੂਰ ਦਿਹਾੜੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਯਾਦ ਕਰਕੇ ਮਨਾਇਆ ਗਿਆ। ਇਸ ਮੌਕੇ ਪ੍ਰਧਾਨ ਹਰਜੀਤ ਕੌਰ ਪੰਜੋਲਾ ਨੇ ਕਿਹਾ ਕਿ ਖੂਨ ਪਸੀਨਾ ਇੱਕ ਕਰਕੇ ਪ੍ਰਾਪਤ ਕੀਤੇ ਲੇਬਰ ਪੱਖੀ ਕਾਨੂੰਨਾਂ ਨੂੰ ਕੇਂਦਰ ਦੀ ਬੀਜੇਪੀ ਸਰਕਾਰ ਦੇ ਵੱਲੋਂ ਚਾਰ ਲੇਬਰ ਕੋਡਾਂ ਦੇ ਵਿੱਚ ਬਦਲ ਦਿੱਤਾ ਗਿਆ, ਜੋ ਕਿ ਸਰਮਾਏਦਾਰੀ ਦਾ ਪੱਖ ਪੂਰਦੇ ਨੇ। ਇਹਨਾਂ ਕੋਡਾਂ ਨੂੰ ਖਤਮ ਕਰਾਉਣ ਦੇ ਲਈ ਸਾਨੂੰ ਪੂਰੇ ਇਤਿਹਾਸ ਨੂੰ ਦੁਹਰਾਉਣਾ ਪਏਗਾ ਤੇ ਇਕਜੁੱਟ ਹੋ ਕੇ ਮਜ਼ਦੂਰਾਂ ਦੇ ਹੱਕਾਂ ਨੂੰ ਬਚਾਉਣ ਦੇ ਲਈ ਸੰਘਰਸ਼ ਦੇ ਵਿੱਚ ਉਤਰਨਾ ਪਏਗਾ। ਉੱਥੇ ਇਸ ਮੌਕੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਕੇਂਦਰ ਅਤੇ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਆਈਸੀਡੀਐਸ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ। ਆਈਸੀਡੀਐਸ ਦੇ ਵਿੱਚ ਦਿੱਤੇ ਜਾਣ ਵਾਲੇ ਸਪਲੀਮੈਂਟਰੀ ਨਿਊਟ੍ਰੀਸ਼ਨ ਦੀ ਹਾਲਤ ਬਹੁਤ ਖਰਾਬ ਹੈ, ਜਿਸ ਨੂੰ ਲੈ ਕੇ ਲਾਭਪਾਤਰੀਆਂ ਦੇ ਵਿੱਚ ਦਸਤਕ ਮੁਹਿੰਮ ਛੇੜੀ ਜਾਏਗੀ ਤੇ ਇਸ ਨੂੰ ਸੱਚਮੁੱਚ ਪੌਸ਼ਟਿਕ ਭੋਜਨ ਦਾ ਰੂਪ ਦਿਵਾਇਆ ਜਾਏਗਾ, ਤਾਂ ਕਿ ਜੱਚੇ ਤੇ ਬੱਚੇ ਦੀ ਸਿਹਤ ਦੇ ਨਾਲ ਕੋਈ ਖਿਲਵਾੜ ਨਾ ਹੋ ਸਕੇ। ਤੇ ਉਹਨਾਂ ਨੇ ਦੂਜਾ ਐਲਾਨ ਕਰਦੇ ਹੋਏ ਕਿਹਾ ਕਿ ਬਿਨਾਂ ਹਥਿਆਰ ਦਿੱਤੇ ਸਰਕਾਰਾਂ ਦੇ ਵੱਲੋਂ ਕੰਮ ਮੰਗੇ ਜਾ ਰਹੇ ਨੇ ਤੇ ਪੰਜਾਬ ਸਰਕਾਰ ਨੇ ਨਰਸਰੀ ਕਲਾਸਾਂ ਪ੍ਰਾਇਮਰੀ ਸਕੂਲਾਂ ਦੇ ਵਿੱਚ ਸ਼ੁਰੂ ਕਰ ਦਿੱਤੀ ਹੈ, ਪਰ ਕੇਂਦਰ ਦੇ ਵੱਲੋਂ ਪ੍ਰੀ ਪ੍ਰਾਇਮਰੀ ਸੰਬੰਧੀ ਡੇਲੀ ਲਾਈਵ ਹਾਜ਼ਰੀ ਮੰਗੀ ਜਾਂਦੀ ਹੈ ਤੇ ਯੂਨੀਅਨ ਇਸ ਦਾ ਬਾਈਕਾਟ ਕਰਦੇ ਹੋਏ ਇਹ ਐਲਾਨ ਕਰਦੀ ਹੈ ਕਿ ਜਿੰਨੀ ਦੇਰ ਤਿੰਨ ਤੋਂ ਛੇ ਸਾਲ ਦੇ ਬੱਚੇ ਆਂਗਣਵਾੜੀਆਂ ਦੇ ਵਿੱਚ ਸੰਪੂਰਨ ਵਾਪਸ ਨਹੀਂ ਕੀਤੇ ਜਾਂਦੇ, ਓਨੀ ਦੇਰ ਕੋਈ ਵੀ ਫੋਟੋ ਕੈਪਚਰ ਕਰਕੇ ਨਹੀਂ ਪਾਈ ਜਾਏਗੀ।
ਅੱਜ ਜਿਹੜਾ ਅਸੀਂ ਆਪਣੇ ਅੱਜ ਝੰਡਾ ਸੀਟੂ ਦਾ ਲਹਿਰਾਇਆ, ਕਿਉਂਕਿ ਵੀ ਬਹੁਤ ਸਾਡੇ ਜਿਹੜੇ ਸ਼ਿਕਾਗੋ ਦੇ ਸ਼ਹੀਦ ਸ਼ਿਕਾ ਜਿਹੜੇ ਸ਼ਿਕਾਗੋ ਦੇ ਵਿੱਚ ਸਾਡੀਆਂ ਸ਼ਹੀਦ ਹੋਏ ਸੀਗੇ, ਅੱਠ ਘੰਟੇ ਦੀ ਜੇ ਬਾਰਾਂ ਘੰਟੇ ਡਿਊਟੀ ਜਿਹੜੀ ਅੱਠ ਘੰਟੇ ਕਰਾਈ ਸੀਗੀ ਅਠਾਰਾਂ ਸੌ ਛਿਆਸੀ ਚ। ਇਸ ਕਰਕੇ ਅਸੀਂ ਹਮੇਸ਼ਾ ਹਰ ਇੱਕ ਸਾਲ ਜਿਹੜੀ ਆਪਣਾ ਸੀਟੂ ਦਾ ਜਿਹੜਾ ਝੰਡਾ ਲਹਿਰਾਉਂਦੇ ਆਪਣੇ ਦਫ਼ਤਰ ਦੇ ਵਿੱਚ। ਤੇ ਪੰਜਾਬ ਦੀਆਂ ਸਰਕਾਰਾਂ ਅਜੇ ਵੀ ਜਿਹੜੇ ਸਾਡੇ ਅਸੀਂ ਆਪਣੇ ਹੱਕ ਲਏ ਹੋਏ ਨੇ, ਅੱਜ ਵੀ ਉਹਨਾਂ ਨੂੰ ਹੱਕਾਂ ਨੂੰ ਕੁਚਲਿਆ ਜਾ ਰਿਹਾ। ਅੱਜ ਵੀ ਜਿਹੜੀ ਆ ਸਰਕਾਰਾਂ ਨੇ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਅੱਜ ਜਿਹੜੀ ਡਿਊਟੀ ਲੜ ਲੜ ਕੇ ਅਸੀਂ ਅੱਠ ਘੰਟੇ ਦੀ ਕਰਾਈ ਸੀ, ਅੱਜ ਉਹ ਡਿਊਟੀ ਜਿਹੜੀ ਬਾਰਾਂ ਬਾਰਾਂ ਘੰਟੇ ਦੀ ਸਰਮਾਏਦਾਰਾਂ ਨਾਲ ਮਿਲ ਕੇ ਉਹਨਾਂ ਤੋਂ ਕਰਵਾਈ ਜਾ ਰਹੀ ਹੈ। ਅਸੀਂ ਉਹ ਹੋਣ ਨਹੀਂ ਦੇਵਾਂਗੇ, ਹਮੇਸ਼ਾ ਸਾਡਾ ਜਿਹੜਾ ਸੰਘਰਸ਼ ਜਾਰੀ ਰਹਿੰਦਾ। ਦੂਸਰੀ ਗੱਲ ਹੈਗੀ ਆ, ਨਾਲੇ ਜਿਹੜੀ ਪੰਜਾਬ ਦੀ ਸਰਕਾਰ ਆ, ਸਾਡੇ ਨਾਲ ਉਹਨੇ ਵਾਅਦੇ ਕੀਤੇ ਸੀਗੇ ਵੀ ਜੇਕਰ ਸਾਡੀ ਸਰਕਾਰ ਆਊਗੀ, ਅਸੀਂ ਡਬਲ ਮਾਨ ਭੱਤਾ ਕਰਾਂਗੇ, ਜਿਹੜੇ ਤਿੰਨ ਤੋਂ ਛੇ ਸਾਲ ਦੇ ਬੱਚੇ ਨੇ ਉਹਨਾਂ ਨੂੰ ਅਸੀਂ ਪ੍ਰੀ ਨਰਸਰੀ ਜਿਹੜੀ ਆਂਗਣਵਾੜੀ ਵਰਕਰਾਂ ਨੂੰ ਦੇਵਾਂਗੇ। ਪਰ ਜਿਹੜੀ ਮ- ਕੇਂਦਰ ਅਮ, ਪੰਜਾਬ ਦੀ ਸਰਕਾਰ ਹੈ, ਮਾਨ ਸਾਹਿਬ ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਇਹਨਾਂ ਨੇ ਸਾਡੀਆਂ ਦੋਨੇ ਡਿਮਾਂਡਾਂ ਜਿਹੜੀਆਂ ਬਿਲਕੁਲ ਮੰਨੀਆਂ ਨਹੀਂ ਤੇ ਅਸੀਂ ਇਹਨਾਂ ਦਾ, ਪੰਜਾਬ ਸਰਕਾਰ ਦਾ ਵਿਰੋਧ ਕਰਦੇ ਆ ਵੀ ਜਿੱਥੇ ਜਿੱਥੇ ਵੀ ਚਾਹੇ ਭਾਜਪਾ ਦੇ ਜਾਣ, ਚਾਹੇ ਅਸੀਂ ਅ, ਆਮ ਪਾਰਟੀ ਦੇ ਜਾਣ, ਅਸੀਂ ਉਹਨਾਂ ਦਾ ਜਿਹੜਾ ਹਲਕੇ ਦੇ ਵਿੱਚ ਜਾਣਗੇ, ਉਹਨਾਂ ਤੋਂ ਅਸੀਂ ਇਹਨਾਂ ਮੰਗਾਂ ਦਾ ਜਵਾਬ ਜ਼ਰੂਰ ਮੰਗਣਾ। ਤੇ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਟਾਈਮ ਦੇ ਕੇ, ਪਰ ਉਹ ਇਸ ਗੱਲ ਤੋਂ ਮੁੱਕ, ਜਦੋਂ ਉਹ ਨਹੀਂ ਬਣੇ ਸੀ ਉਸ ਟਾਈਮ ਇਹ ਗੱਲ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਵੀ ਸਾਡੇ ਜ- ਜ- ਮੇਰੇ ਵਾਸਤੇ, ਤੁਹਾਡੇ ਵਾਸਤੇ ਦਰਵਾਜ਼ੇ ਖੁੱਲੇ, ਜਦ ਵੀ ਤੁਸੀਂ ਆਏਂਗੇ। ਪਰ ਅੱਜ ਤੱਕ ਉਹਨਾਂ ਨੇ ਸਾਡੇ ਨਾਲ ਇੱਕ ਮੀਟਿੰਗ ਕਰਕੇ ਆਪਣੇ ਜਿਹੜੇ ਵਾਅਦੇ ਉਹ ਪੂਰੇ ਨਹੀਂ ਕੀਤੇ ਤੇ ਅਸੀਂ ਪੰਜਾਬ ਸਰਕਾਰ ਦਾ ਵਿਰੋਧ ਕਰਦੇ ਹਾਂ।
ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ, On Air.